ਭਾਜਪਾ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਦੀ ਅਗਵਾਈ ਵਿੱਚ ਹੋਈ ਬੈਠਕ ਦੌਰਾਨ ਭਾਜਪਾ ਆਗੂਆਂ ਨੇ ਮੜ੍ਹ ਦਿੱਤੇ ਇੱਕ ਦੂਜੇ ਸਿਰ ਲੁਟੇਰਾ ਹੋਣ ਦੇ ਕਥਿਤ ਦੋਸ਼।
ਲੁੱਟ ਕੇ ਖਾ ਗਿਆ ਮੰਡੀ ਨੂੰ, ਨਹੀਂ ਲੁੱਟ ਕੇ ਖਾ ਗਿਆ ਮੰਡੀ ਨੂੰ, ਨਹੀਂ।
ਪਹਿਲਾਂ ਲੱਗੇ ਸਵਾਗਤ ਵਿੱਚ ਜੈ ਜੈਕਾਰ ਦੇ ਨਾਅਰੇ,
ਭਾਰਤੀ ਜਨਤਾ ਪਾਰਟੀ
ਡਟਵਾਂ ਹੋਇਆ ਸਵਾਗਤ, ਪਾਏ ਗਏ ਸਰੋਪੇ, ਉਸ ਤੋਂ ਬਾਅਦ ਵਿਗੜ ਗਏ ਹਾਲਾਤ। ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਤਹਿਸੀਲ ਮਲੋਟ ਵਿੱਚ ਭਾਜਪਾ ਆਗੂਆਂ ਦੀ ਇੱਕ ਬੈਠਕ ਉਪਰੰਤ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਪੰਜਾਬ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਤੋਂ ਮਲੋਟ ਨਾਲ ਸੰਬੰਧਿਤ ਇੱਕ ਹਿੰਦੂ ਤਖਤ ਦੇ ਆਗੂ ਵੱਲੋਂ ਕੁਝ ਤਿੱਖੇ ਸਵਾਲਾਂ ਦੇ ਜਵਾਬ ਮੰਗੇ ਗਏ। ਸਵਾਲਾਂ ਦੇ ਜਵਾਬ ਦੇਣ ਦੀ ਥਾਂ ਆਪਣੀ ਰਟੀ ਰਟਾਈ ਆਦਤ ਵਾਂਗੂ ਹਰਜੀਤ ਗਰੇਵਾਲ ਸਵਾਲਾਂ ਤੇ ਬੌਖਲਾ ਗਏ। ਮੌਜੂਦਾ ਪ੍ਰਧਾਨ ਅਤੇ ਭਾਜਪਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸਾਬਕਾ ਪ੍ਰਧਾਨ ਇੱਕ ਦੂਜੇ ਉੱਪਰ ਕਥਿਤ ਦੋਸ਼ਾਂ ਦਾ ਮੀਂਹ ਵਰਾਉਂਦੇ ਹੋਏ ਸਮੁੱਚੀ ਪ੍ਰੈਸ ਦੇ ਕੈਮਰਿਆਂ ਵਿੱਚ ਕੈਦ ਹੋ ਗਏ। ਆਓ ਦੇਖਦੇ ਹਾਂ ਵੀਡੀਓ ਅਤੇ ਸਮਝਦੇ ਹਾਂ ਕੀ ਸੀ ਇਹ ਪੂਰਾ ਮਾਮਲਾ।
ਮੈਂ ਤੁਹਾਨੂੰ ਨਾ ਦੱਸੋ, ਪਰ ਮੈਂ ਪੁੱਛ ਰਿਹਾ ਤੁਹਾਨੂੰ, ਮੀਡੀਆ ਦੇ ਸਾਹਮਣੇ ਪੁੱਛ ਰਿਹਾ ਵੀ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਆਡੀਓ, ਮੈਂ ਕਿਉਂ ਨਾ ਗੱਲ ਕਰੀਏ ਜੀ?
ਅਰੇ ਮੇਰੇ ਨਾਲ ਗੱਲ ਨਾ ਕਰੋ ਯਾਰ। ਤੁਸੀਂ ਕਿਸ ਕਪੈਸਿਟੀ 'ਚ ਪੁੱਛਦੇ ਹੋ? ਕੌਣ ਹੋ ਤੁਸੀਂ?
ਕੌਣ ਜੀ?
ਮੈਂ ਤਾਂ ਜਾਣਦਾ ਨਹੀਂ।
ਮੈਂ ਹਿੰਦੂ ਤਖਤ ਦਾ ਮੈਂਬਰ ਹਾਂ ਤੇ ਤੁਸੀਂ ਸਾਡੇ ਬੰਦੇ ਨੂੰ ਗਾਲਾਂ ਕੱਢੀਆਂ ਉੱਥੇ ਪੰਜਾਬੀ ਦੇ ਵਿੱਚ।
ਬਸ ਠੀਕ ਹੈ।
ਆਹ ਆਡੀਓ ਪਈ ਮੇਰੇ ਕੋਲ।
ਕਿਹੜੇ ਨੂੰ ਕੱਢੀਆਂ?
ਜਗਦੀਸ਼ ਸ਼ਰਮਾ ਜੀ ਨੂੰ।
ਕਿਹੜੇ ਜਗਦੀਸ਼ ਸ਼ਰਮਾ ਨੂੰ?
ਤੁਹਾਨੂੰ ਉੱਥੇ ਪਟਿਆਲੇ ਤੋਂ ਫੋਨ ਲਾਇਆ ਗਿਆ ਤੁਹਾਨੂੰ ਕਾਲੀ ਮਾਤਾ ਮੰਦਿਰ ਤਖਤ ਵੱਲੋਂ, ਤੁਸੀਂ ਉਹਨਾਂ ਨੂੰ ਸਿੱਧਾ ਕਿਹਾ ਕਰ ਦੋ ਜਿਹੜਾ ਕੁਛ ਹੁੰਦਾ, ਮਾਰ ਦਿਓ ਗੋਲੀ ਜਿਹੜੀ ਮਾਰਨੀ ਹੈ ਮੇਰੇ।
ਅਰੇ ਮੇਰੀ ਗੱਲ ਹੋ ਗਈ, ਗੱਲ ਖਤਮ ਹੋ ਗਈ ਮੇਰੀ ਉਹਦੇ ਨਾਲ। ਐਵੇਂ ਨਾ ਚੱਲ ਪਰੇ, ਮੇਰੇ ਨਾਲ ਨਾ ਇਹ ਗੱਲਾਂ ਕਰੋ।
ਇਹ ਇਹ ਸ਼ਬਦ ਇਹ ਸ਼ਬਦ ਤੁਹਾਡੇ ਲਈ ਚੰਗੇ ਲੱਗਦੇ ਨੇ? ਤੁਸੀਂ ਇੱਕ ਆਮ ਇਨਸਾਨ ਆਮ ਇਨਸਾਨ ਨੂੰ ਸ਼ਿਵਲਿੰਗ ਦੇ ਬਰਾਬਰ ਕਰਤਾ।
ਅਰੇ ਯਾਰ, ਗੱਲ ਖਤਮ ਹੋ ਗਈ ਉਹ, ਐਵੇਂ ਤੂੰ ਆ ਕੇ ਰੌਲਾ ਪਾਉਣ ਲੱਗ ਗਿਆ।
ਨਹੀਂ ਨਹੀਂ, ਰੌਲਾ ਕਿਉਂ ਪਾਉਣ ਲੱਗ ਪਿਆ ਜੀ?
ਹੈਂ,
ਲੜਨ ਵਾਲੀ ਕਿਹੜੀ ਗੱਲ ਹੈ ਜੀ?
ਇਹ ਕੋਈ ਗੱਲ ਆ? ਆ ਕੇ ਮੈਨੂੰ ਨਹੀਂ, ਮੈਨੂੰ ਤੂੰ ਸਮਝਦਾ ਮੈਂ ਡਰ ਜਾਊਂਗਾ?
ਮੈਂ ਤੁਹਾਨੂੰ ਸਵਾਲ ਕਰ ਰਿਹਾ, ਇਹ ਰੋਹ ਵਾਲੀ ਕਿਹੜੀ ਗੱਲ ਹੈ ਜੀ? ਮੈਂ ਹਾਂਜੀ, ਮੈਂ ਕਿਉਂ ਡਰਾਵਾਂਗਾ ਜੀ?
ਮੈਨੂੰ ਡਰਾਉਣਾ?
ਤੁਸੀਂ ਡਰਾ ਰਹੇ ਹੋ ਸਾਨੂੰ।
ਕੌਣ ਆ ਇਹ?
ਨਹੀਂ, ਹਿੰਦੂਆਂ ਨੂੰ ਤੁਸੀਂ ਡਰਾ ਰਹੇ ਹੋ ਦਾ ਮਤਲਬ ਕਮਾਲ ਹੋ ਗਈ ਦੱਸ।
ਕਿਹਨੇ ਬੁਲਾਇਆ? ਕਿਹੜਾ ਢੀਂਗਰਾ?
ਕਿਹੜਾ ਬੰਦਾ ਲੈ ਕੇ ਆਇਆ? ਮੈਨੂੰ ਦੱਸੋ ਨਾ, ਉਹਨੂੰ ਪਾਰਟੀ ਚੋਂ ਕੱਢਾਂ ਮੈਂ।
ਦੱਸ ਦਿਨ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਨੂੰ ਦੱਸ ਦਿੰਦੇ।
ਹੈਂ? ਦੱਸ ਦੇ। ਹਾਂ ਪ੍ਰਧਾਨ ਜੀ, ਦੇਖਿਓ ਇਹਨੂੰ ਕੌਣ ਲੈ ਕੇ ਆਇਆ,
ਇਹਨਾਂ ਨੂੰ ਪੁੱਛ ਲਓ।
ਮੈਂ ਆਪ ਪੁੱਛਦਾ ਕਿਹਨੇ ਬੁਲਾਇਆ, ਮੈਂ ਮੈਨੂੰ ਕਿਹਨੇ ਬੁਲਾਇਆ?
ਉਹਨੂੰ ਕੱਢੋ ਬਾਹਰ। ਆਪਾਂ ਨੂੰ ਕੋਈ ਡਰ ਮਾਰਿਆ ਯਾਰ, ਆਰਾਮ ਨਾਲ ਚੱਲੂੰਗਾ ਮੈਂ। ਇਹ ਜੇ ਵੀਹ ਤੁਰੇ ਫਿਰਦੇ ਆ, ਐ ਰਾਜਨੀਤੀ ਕਰ ਲਈ ਆਪਾਂ, ਪਾਰਟੀ ਚੱਲਣੀ ਹੈ ਪੂਰੀ, ਇਹ ਜਿਹੇ ਕਹਿਣ ਨਾਲ ਨਹੀਂ ਰੁਕਣੀ। ਹਾਂ।
ਸਾਲਾ ਲੁੱਟ ਕੇ ਖਾ ਗਿਆ ਮੰਡੀ ਨੂੰ। ਨਹੀਂ, ਬੇਈਮਾਨ ਖਾ ਗਿਆ ਯਾਰ, ਅੱਧੀ ਮੰਡੀ ਦੇ ਪੈਸੇ ਖਾ ਗਿਆ। ਲੋਕ ਮੈਨੂੰ ਪੁੱਛਦੇ ਆ ਕੇ।
ਬਹਿਸ ਨਹੀਂ ਗਿਆ, ਬਹਿਸ ਦਾ ਵਿਸ਼ਾ ਨਹੀਂ ਸੀਗਾ। ਮੈਂ ਉਹਨਾਂ ਨੂੰ ਸਵਾਲ ਪੁੱਛ ਰਿਹਾ ਸੀ, ਪਰ ਸਵਾਲ ਦੇ ਵਿੱਚ ਕੀ ਹੈ, ਉਹਨਾਂ ਦੀ ਆਦਤ ਹੈ, ਉਹ ਬੀਪੀ ਐਵੇਂ ਵਧਾ ਕੇ ਭੜਕਣਾ ਸ਼ੁਰੂ ਕਰ ਦਿੰਦੇ ਨੇ। ਪਿੱਛੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਇੱਕ ਰਾਜਪੁਰੇ ਦੇ ਵਿੱਚ। ਰਾਜਪੁਰੇ ਦੇ ਵਿੱਚ ਜਿਵੇਂ ਪੱਤਰਕਾਰ ਭਾਈ ਸਾਹਿਬ ਜਿਵੇਂ ਅੱਜ ਇਕੱਠੇ ਹੋਏ, ਉੱਥੇ ਸਾਰੇ ਇਕੱਠੇ ਹੋਏ ਸੀਗੇ। ਜਦੋਂ ਪ੍ਰੈਸ ਇਕੱਠੀ ਹੋਈ, ਪ੍ਰੈਸ ਨੇ ਇਹਨਾਂ ਨੂੰ ਇੱਕ ਸਵਾਲ ਪੁੱਛਿਆ। ਇਹਨਾਂ ਨੇ ਆਮ ਆਦਮੀ ਪਾਰਟੀ ਦਾ ਕੋਈ ਮਾਜਰਾ ਉੱਥੇ ਐਮਐਲਏ ਹੈ, ਉਹਦੇ ਉਹਦੇ ਤੇ ਕਮੈਂਟ ਕਸਣ ਦੇ ਸੰਬੰਧ ਦੇ ਵਿੱਚ ਸ਼ਿਵਲਿੰਗ ਨੂੰ ਉਹਦੇ ਬਰਾਬਰ, ਇੱਕ ਆਮ ਇਨਸਾਨ ਦੇ ਅੰਗਾਂ ਨੂੰ ਸ਼ਿਵਲਿੰਗ ਦੇ ਬਰਾਬਰ ਕਹਿ ਦਿੱਤਾ ਗਿਆ, ਜਿਹੜੇ ਮੈਂ ਸ਼ਬਦ ਬੋਲ ਵੀ ਨਹੀਂ ਸਕਦਾਗਾ। ਇਹਨਾਂ ਨੇ ਕਿਹਾ ਵੀ ਉਹ ਉਹ ਕੀ ਰੀਸ ਕਰੇਗਾ ਵੀ ਜਿਹੜਾ ਸ਼ਿਵਲਿੰਗ ਦੀ ਹੈ। ਠੀਕ ਹੈ ਨਾ? ਕਹਿਣ ਦਾ ਮਤਲਬ ਕਿ ਇਹ ਹੈ ਵੀ ਉੱਥੇ ਜਿਹੜਾ ਟਾਰਗੇਟ ਕੀਤਾ ਗਿਆ, ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ, ਸ਼ਿਵਲਿੰਗ ਨੂੰ ਇੱਕ ਆਮ ਇਨਸਾਨ ਦੇ ਅੰਗਾਂ ਨਾਲ ਮਿਲਾਉਣ ਦੀ ਇਹਨੇ ਕੋਸ਼ਿਸ਼ ਕੀਤੀ, ਜਿਸ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ।